ਭਾਰਤ ਦੇ ਵੱਲੋਂ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਜਿੱਤ ਲਿਆ ਗਿਆ ਹੈ, ਪਰ ਟਰੋਫੀ ਨੂੰ ਲੈ ਕੇ ਹਾਲੇ ਤੱਕ ਵੀ ਰੇੜਕਾ ਕਾਇਮ ਹੈ। ਤੁਹਾਨੂੰ ਦੱਸ ਦਈਏ ਕਿ ਅਠਾਈ ਸਤੰਬਰ ਨੂੰ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਏਸ਼ੀਆ ਕੱਪ ਦਾ ਫਾਈਨਲ ਮੁਕਾਬਲਾ ਹੁੰਦਾ ਹੈ, ਜਿਸ ਦੇ ਵਿੱਚ ਭਾਰਤ ਜਿੱਤ ਹਾਸਲ ਕਰ ਲੈਂਦਾ ਹੈ। ਪਰ ਇਸ ਜਿੱਤ ਹਾਸਲ ਕਰਨ ਦੇ ਬਾਅਦ ਵੀ ਭਾਰਤ ਦੇ ਖੇਮੇ ਦੇ ਵਿੱਚ ਟਰੋਫੀ ਨਹੀਂ ਆਂਦੀ, ਕਿਉਂਕਿ ਟਰੋਫੀ ਜਿਹੜੀ ਹੈ ਉਹ ਨਕਵੀ ਹੋਰਾਂ ਦੇ ਵੱਲੋਂ ਦਿੱਤੀ ਜਾਣੀ ਸੀ। ਤਾਂ ਇਸ ਕਰਕੇ ਮੋਹਸਿਨ ਨਕਵੀ ਤੋਂ ਟਰੋਫੀ ਲੈਣ ਤੋਂ ਜਿਹੜਾ ਭਾਰਤੀ ਟੀਮ ਨੇ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਮੋਹਸਿਨ ਨਕਵੀ ਜਿਹੜਾ ਨੇ ਉਹ ਟਰੋਫੀ ਨਾਲ ਹੀ ਲੈ ਗਏ। ਉਸ ਤੋਂ ਬਾਅਦ ਤਸਵੀਰਾਂ ਵੀ ਦੇਖੀਆਂ ਕਿ ਭਾਰਤੀ ਟੀਮ ਨੇ ਜਿਹੜਾ ਹੈ ਬਿਨਾਂ ਟਰੋਫੀ ਤੋਂ ਹੀ ਸਾਰਾ ਸੈਲੀਬ੍ਰੇਸ਼ਨ ਕੀਤੀ ਤੇ ਕਈ ਤਰੀਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਤੁਹਾਨੂੰ ਦੱਸ ਦਈਏ ਕਿ ਭਾਰਤੀ ਖਿਡਾਰੀਆਂ ਦੇ ਵੱਲੋਂ ਟਰੋਫੀ ਲੈਣ ਤੋਂ ਇਸ ਕਰਕੇ ਇਨਕਾਰ ਕੀਤਾ ਗਿਆ ਸੀ ਕਿ ਮੋਹਸਿਨ ਨਕਵੀ ਜਿਹੜਾ ਨੇ ਉਹ ਏਸ਼ੀਆ ਕ੍ਰਿਕਟ ਕੌਂਸਲ ਦੇ ਮੁਖੀ ਨੇ ਤੇ ਨਾਲ ਦੀ ਨਾਲ ਪਾਕਿਸਤਾਨ ਦੇ ਵਿੱਚ ਇੰਟੀਰੀਅਰ ਮਿਨਿਸਟਰ ਵੀ ਨੇ, ਤਾਂ ਜਿਸ ਕਰਕੇ ਭਾਰਤੀ ਕ੍ਰਿਕਟ ਟੀਮ ਦੇ ਵੱਲੋਂ ਇਹ ਟਰੋਫੀ ਉਹਨਾਂ ਦੇ ਕੋਲੋਂ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਪਰ ਇਹ ਸਭ ਦੇ ਦਰਮਿਆਨ ਹੁਣ ਮੋਹਸਿਨ ਨਕਵੀ ਦਾ ਨਵਾਂ ਬਿਆਨ ਸਾਹਮਣੇ ਆਇਆ। ਮੋਹਸਿਨ ਨਕਵੀ ਨੇ B C C I ਨੂੰ ਅਪੀਲ ਕੀਤੀ ਹੈ ਕਿ ਮੇਰੀ ਇਜਾਜ਼ਤ ਤੋਂ ਬਿਨਾਂ ਇਹ ਟਰੋਫੀ ਜਿਹੜੀ ਹੈ ਉਹ ਭਾਰਤ ਨੂੰ ਨਾ ਦਿੱਤੀ ਜਾਵੇ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਮੋਹਸਿਨ ਨਕਵੀ ਦੇ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਮੇਰੇ ਤੋਂ ਪੁੱਛੇ ਬਿਨਾਂ ਇਹ ਟਰੋਫੀ ਭਾਰਤ ਨੂੰ ਨਾ ਦਿੱਤੀ ਜਾਵੇ। ਜੇਕਰ ਭਾਰਤ ਨੂੰ ਟਰੋਫੀ ਦੇਣੀ ਹੀ ਹੈ ਤਾਂ ਮੈਂ ਹੀ ਦਊਂਗਾ ਤੇ ਭਾਰਤ ਨੂੰ ਮੇਰੇ ਕੋਲੋਂ ਹੀ ਟਰੋਫੀ ਜਿਹੜੀ ਹੈ ਉਹ ਲੈਣੀ ਪਏਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅਠਾਈ ਸਤੰਬਰ ਨੂੰ ਜਦੋਂ ਫਾਈਨਲ ਮੈਚ ਵੀ ਖੇਡਿਆ ਜਾਂਦਾ ਹੈ ਤਾਂ ਭਾਰਤ ਜਿਹੜਾ ਹੈ ਉਹ ਫਾਈਨਲ ਮੈਚ ਜਿੱਤ ਲੈਂਦਾ ਹੈ। ਤਾਂ ਉਸ ਤੋਂ ਬਾਅਦ ਜਿਹੜੇ ਮੈਨ ਆਫ ਦਾ ਮੈਚ ਜਾਂ ਫਿਰ ਹੋਰ ਮੈਨ ਆਫ the tournament ਚੁਣੇ ਜਾਂਦੇ ਨੇ, ਤਾਂ ਉਹਨਾਂ ਨੂੰ ਹੋਰ ਲੋਕ ਜਿਹੜਾ ਨੇ ਉਹ ਟਰੋਫੀਆਂ ਦਿੰਦੇ ਨੇ ਤੇ ਉਹਨਾਂ ਦੇ ਵੱਲੋਂ ਟਰੋਫੀਆਂ ਲੈ ਵੀ ਲਈਆਂ ਜਾਂਦੀਆਂ ਨੇ। ਪਰ ਉੱਥੇ ਸੈਲੀਬ੍ਰੇਸ਼ਨ ਦੇ ਦੌਰਾਨ ਮੋਹਸਿਨ ਨਕਵੀ ਜਿਹੜਾ ਨੇ ਏਸ਼ੀਆ ਕੱਪ ਦੀ ਟਰੋਫੀ ਦੇ ਨਾਲ ਵੇਟ ਕਰਦੇ ਨੇ ਕਿ ਭਾਰਤੀ ਟੀਮ ਦੇ ਕਪਤਾਨ ਜਿਹੜਾ ਹੈ ਉਹਨਾਂ ਦੇ ਕੋਲ ਆਉਣਗੇ ਤਾਂ ਉਹ ਟਰੋਫੀ ਜਿਹੜੀ ਹੈ ਭਾਰਤੀ ਟੀਮ ਨੂੰ ਦੇਣਗੇ। ਪਰ ਭਾਰਤੀ ਟੀਮ ਦੇ ਖਿਡਾਰੀ ਜਿਹੜਾ ਨੇ ਉੱਥੇ ਮਨਾ ਕਰ ਜਾਂਦੇ ਨੇ ਤੇ ਉੱਥੇ ਪਿੱਚ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਵੱਲੋਂ ਬੈਠ ਲਿਆ ਜਾਂਦਾ ਹੈ। ਉੱਥੇ ਕਾਫੀ ਚਿਰ ਰੇੜਕਾ ਚੱਲਦਾ ਹੈ। ਮੋਹਸਿਨ ਨਕਵੀ ਜਿਹੜਾ ਨੇ ਉਹ ਜਿੱਦ ਤੇ ਅੜਿੰਗ ਰਹਿੰਦੇ ਨੇ ਕਿ ਮੈਂ ਟਰੋਫੀ ਜਿਹੜੀ ਹੈ ਮੈਂ ਹੀ ਦਊਂਗਾ, ਪਰ ਉਧਰ ਭਾਰਤੀ ਟੀਮ ਵੀ ਜਿਹੜੀ ਹੈ ਇਸ ਮੁੱਦੇ ਤੇ ਬੇਜਿੱਦ ਰਹਿੰਦੀ ਹੈ ਕਿ ਅਸੀਂ ਮੋਹਸਿਨ ਨਕਵੀ ਤੋਂ ਜਿਹੜਾ ਹੈ ਟਰੋਫੀ ਨਹੀਂ ਲਾਂਗੇ। ਤਾਂ ਉਸ ਤੋਂ ਬਾਅਦ ਤਸਵੀਰਾਂ ਆਉਂਦੀਆਂ ਨੇ ਕਿ ਮੋਹਸਿਨ ਨਕਵੀ ਉੱਥੋਂ ਟਰੋਫੀ ਲੈ ਕੇ ਜਿਹੜਾ ਨੇ ਚਲੇ ਜਾਂਦੇ ਨੇ। ਤਾਂ ਫਿਲਹਾਲ ਜਿਹੜਾ ਏਸ਼ੀਆ ਕ੍ਰਿਕਟ ਕੌਂਸਲ ਦੇ ਦਫ਼ਤਰ ਦੇ ਵਿੱਚ ਉਹ ਟਰੋਫੀ ਪਈ ਹੋਈ ਹੈ ਤੇ ਮੋਹਸਿਨ ਨਕਵੀ ਨੇ ਦੇਣ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੇ ਵੀ ਟਰੋਫੀ ਜੇਕਰ ਭਾਰਤ ਨੂੰ ਚਾਹੀਦੀ ਹੈ ਤਾਂ ਮੇਰੇ ਹੱਥੋਂ ਹੀ ਲੈਣੀ ਪਏਗੀ। ਹੁਣ ਦੇਖਣਾ ਹੋਏਗਾ ਕਿ ਭਾਰਤੀ ਖਿਡਾਰੀ ਇਸ ਦੇ ਉੱਤੇ ਕੀ ਪ੍ਰਤੀਕਿਰਿਆ ਦਿੰਦੇ ਨੇ। ਪਰ ਉਸ ਸਮੇਂ ਏਸ਼ੀਆ ਕੱਪ ਦੇ ਜਿਹੜੇ ਕਪਤਾਨ ਨੇ ਸੂਰਿਆ ਕੁਮਾਰ ਯਾਦਵ, ਉਹਨਾਂ ਦੇ ਵੱਲੋਂ ਉਸੇ ਦਿਨ ਇਹ ਬਿਆਨ ਦੇ ਦਿੱਤਾ ਗਿਆ ਸੀ ਕਿ ਲੋਕ ਜਿਹੜਾ ਨੇ ਉਹ ਚੈਂਪੀਅਨਸ ਨੂੰ ਯਾਦ ਰੱਖਦੇ ਨੇ ਬਲਕਿ ਟਰੋਫੀ ਨੂੰ ਨਹੀਂ। ਤਾਂ ਉਹਨਾਂ ਨੇ ਇੱਥੇ ਸਪਸ਼ਟ ਕੀਤਾ ਸੀ ਕਿ ਸਾਡੇ ਲਈ ਟਰੋਫੀ ਜਿਹੜੀ ਆ ਉਹ ਮਾਇਨੇ ਨਹੀਂ ਰੱਖਦੀ, ਬਲਕਿ ਸਾਡੇ ਕੋਲ ਪੰਦਰਾਂ ਟਰੋਫੀਆਂ ਨੇ ਜੋ ਕਮਰੇ ਦੇ ਵਿੱਚ ਨੇ, ਯਾਨੀ ਕਿ ਪੰਦਰਾਂ ਖਿਡਾਰੀਆਂ ਨੇ ਉਹਨਾਂ ਨੂੰ ਜਿਹੜਾ ਟਰੋਫੀ ਕਹਿ ਕੇ ਚੈਂਪੀਅਨਸ ਨੇ ਜਿਹੜੀ ਕੋਈ ਵੀ ਟਰੋਫੀ ਜਿੱਤ ਸਕਦੇ ਨੇ ਤੇ ਟਰੋਫੀਆਂ ਸਾਡੇ ਕੋਲ ਪਈਆਂ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਵਿਵਾਦ ਜਿਹੜਾ ਕਿੱਥੇ ਜਾ ਕੇ ਖਤਮ ਹੁੰਦਾ ਹੈ।